ਖਬਰ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਆਨੰਦਗੜ੍ਹ ਤੋਂ ਹੈ, ਜਿੱਥੇ ਕਿ ਬੀਤੀ ਰਾਤ ਦੋ ਧਿਰਾਂ 'ਚ ਲੜਾਈ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਸਥਾਨਕ ਸਿਵਲ ਹਸਪਤਾਲ ਹੁਸ਼ਿਆਰਪੁਰ 'ਚ ਭਰਤੀ ਪਿੰਡ ਦੇ ਮੌਜੂਦਾ sarpanch ਸਤਪਾਲ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਪਿੰਡ 'ਚ ਸੀਵਰੇਜ ਦਾ ਕੰਮ ਕਰਵਾ ਰਹੇ ਸੀ ਤੇ ਇਸ ਦੌਰਾਨ ਪਿੰਡ ਦੇ ਹੀ ਰਹਿਣ ਵਾਲੀ ਇੱਕ ਪਰਮਜੀਤ ਪੰਮਾ ਨਾਮ ਦੇ ਵਿਅਕਤੀ ਨੇ ਟਰਾਲੀ ਚਲਾਉਣ ਵਾਲੇ ਨਾਲ ਬਦਸਲੂਕੀ ਕੀਤੀ ਤੇ ਜਦੋਂ ਮੌਕੇ ਤੇ ਪਰਮਜੀਤ ਸਿੰਘ ਨਾਲ ਗੱਲਬਾਤ ਕਰਨ ਗਿਆ ਤਾਂ ਪਰਮਜੀਤ ਸਿੰਘ ਨੇ ਉਹਨਾਂ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ ਤੇ ਆਪਣੇ ਘਰ ਅੰਦਰੋਂ ਕੋਈ ਹਥਿਆਰਨੁਮਾ ਚੀਜ਼ ਲਿਆ ਕੇ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। sarpanch ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਪਰਮਜੀਤ ਪੰਮਾ ਪਿੰਡ 'ਚ ਅਜਿਹਾ ਮਾਹੌਲ ਪੈਦਾ ਕਰ ਚੁੱਕਿਆ ਹੈ ਤੇ ਪਿੰਡ 'ਚ ਆਪਣੀ ਦਹਿਸ਼ਤ ਫੈਲਾ ਕੇ ਰੱਖਦਾ ਹੈ। sarpanch ਸਤਪਾਲ ਨੇ police ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਉਸ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਪਰਮਜੀਤ ਪੰਮਾ ਦਾ ਕਹਿਣਾ ਹੈ ਕਿ ਟਰਾਲੀ ਚਾਲਕ ਵੱਲੋਂ ਉਸਦੇ ਘਰ ਅੱਗੇ ਰੇਤਾ ਸੁੱਟੀ ਜਾ ਰਹੀ ਸੀ ਤੇ ਉਸ ਵੱਲੋਂ ਉਸ ਨੂੰ ਅਜਿਹਾ ਕਰਨ ਤੋਂ ਰੋਕਿਆ ਗਿਆ ਤੇ ਇੰਨੇ ਨੂੰ ਪਿੰਡ ਦਾ sarpanch, ਜੋ ਕਿ ਸ਼ਰਾਬ ਦੇ ਨਸ਼ੇ ਵਿੱਚ ਸੀ, ਉਸ ਵੱਲੋਂ ਆਪਣੇ ਪਰਿਵਾਰ ਅਤੇ ਹੋਰਨਾਂ ਸਾਥੀਆਂ ਨਾਲ ਮਿਲ ਕੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਉਸ ਦੀ ਦਾੜ੍ਹੀ ਦੀ ਵੀ ਬੇਅਦਬੀ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦਾ sarpanch ਨਾਲ ਕੋਈ ਵੀ ਮਨਮੁਟਾਵ ਨਹੀਂ ਹੈ ਤੇ ਇਸ ਤੋਂ ਪਹਿਲਾਂ ਦੋਵੇਂ ਧਿਰਾਂ ਇੱਕ ਦੂਜੇ ਨੂੰ ਪਿਆਰ ਸਤਿਕਾਰ ਨਾਲ ਬੁਲਾਉਂਦੀਆਂ ਸਨ। ਹੁਸ਼ਿਆਰਪੁਰ ਨਿਊਜ਼ ਦੇ ਨਾਲ chetan kashyap ਦੀ ਰਿਪੋਰਟ।
ਸਤਪਾਲ ਜੀ।
ਸਤਪਾਲ ਜੀ, ਕਿਹੜਾ ਪਿੰਡ ਆ?
ਆਨੰਦਗੜ੍ਹ, ਮੌਜੂਦਾ sarpanch ਹੈ ਜੀ।
ਮੌਜੂਦਾ sarpanch. ਕੀ ਗੱਲ ਹੋਈ ਜਿਹੜੀ ਤੁਹਾਡੀ ਸੱਟ ਲੱਗੀ ਹੈ ਜੀ?
ਭਾਈ, ਸਾਡੇ ਪਿੰਡ ਨਵਾਂ ਸੀਵਰੇਜ ਪੈਣ ਲੱਗਾ ਜੀ।
ਜੀ।
ਦੋ ਤਿੰਨ ਗਲੀਆਂ 'ਚ ਪਾਤਾ, ਚੌਥੀ ਗਲੀ ਸਟਾਰਟ ਕੀਤਾ ਕੱਲ੍ਹ। ਉੱਥੇ ਰੇਤਾ ਲਾਹਣੀ ਸੀ, ਰੇਤਾ ਦੀ ਟਰਾਲੀ ਰਾਤੀ ਭੇਜੀ। ਦਿਨ ਨੂੰ ਗੱਡੀਆਂ ਗੁੱਡੀਆਂ ਲੰਘਦੇ, ਫਿਰ ਰਸਤਾ ਬੰਦ ਹੋ ਜਾਂਦਾ। ਹਨੇਰੇ ਹੋਏ ਭੇਜੀ। ਚਲੋ ਭੇਜੀ, ਮੇਰਾ ਬੇਟਾ ਲਹਾਣ ਗਿਆ, ਉਹ ਬੰਦਾ ਕੁਛ ਨਹੀਂ ਬੋਲਿਆ, ਆਲੇ ਦੁਆਲੇ ਘੁੰਮ ਗਿਆ। ਪਰਮਜੀਤ ਸਿੰਘ ਪੰਮਾ ਕੁੱਤਾ ਲੈ ਕੇ, ਕੁੱਤਾ ਅੰਦਰ ਛੱਡ ਕੇ ਆਇਆ, ਬਾਅਦ 'ਚੋਂ ਟਰਾਲੀ ਲੱਥ ਗਈ। ਆ ਕੇ ਕਹਿੰਦਾ, ਤੈਨੂੰ ਡਰਾਈਵਰ ਨਹੀਂ ਕਰਨੀ ਆਉਂਦੀ ਓਏ, ਅੰਨਾ ਟਿਕਾਣਾ। ਬੇਟੇ ਨੂੰ ਗਾਲਾਂ ਕੱਢਣ ਲੱਗ ਪਿਆ, ਉਹ ਸਰਦਾਰ ਨੂੰ ਗਾਲਾਂ ਕੱਢਿਆ, ਪਰ ਡਰਾਈਵਰ ਨੂੰ, ਉਹ 60-65 ਸਾਲ ਦਾ ਬੰਦਾ ਆ। ਚਲੋ ਉਹਨੇ ਬੇਟੇ ਨੇ ਇਹਨੂੰ ਪੰਚ ਨੂੰ ਸੱਦਿਆ, ਜਦ ਤੇ ਫੇਰ ਗੱਲਬਾਤ ਹੋਈ। ਫਿਰ ਮੁੜ ਕੇ ਉਹਨੂੰ ਉਹ ਡਰਾਈਵਰ ਨੂੰ ਗਾਲਾਂ ਕੱਢਣ ਲੱਗ ਪਿਆ ਮੇਰੇ ਨੂੰ। ਡਰਾਈਵਰ ਨੇ ਮੈਨੂੰ ਫੋਨ ਕੀਤਾ ਤੇ ਕਹਿੰਦਾ, ਭਾਜੀ, ਉਹ ਸਰਦਾਰ ਨਿਹੰਗ ਸਿੰਘ ਜੀ ਬਹੁਤ ਗਾਲੀ ਗਲੋਚ ਕੱਢਣ ਡਿਆ ਵੀ ਤੁਸੀਂ ਆਓ ਮਾੜਾ ਜਿਹਾ। ਉਹ ਕਹਿੰਦਾ, ਇੱਥੋਂ ਟਰੈਕਟਰ ਲੰਘਣ ਦੇਣਾ, ਸਾਡੇ ਪੇ ਦੀ ਜਗ੍ਹਾ ਹੈ, ਫਲਾਨਾ ਢਿਮਕਾਨਾ ਜੇ ਉਹ, ਤੁਹਾਨੂੰ ਭੈਣ ਚੋ ਕੰਮ ਨਹੀਂ ਕਰਨਾ, ਗੰਦ ਪਾਉਣ ਲੱਗ ਪਏ ਪਿੰਡ 'ਚ ਤੁਸੀਂ। ਬਸ ਜਦ ਤੇ ਮੈਂ ਵੀ ਗਿਆ, ਮੇਰੇ ਨਾਲ ਵੀ ਗਾਲੀ ਗਲੋਚ ਕੀਤਾ ਉਹਨੇ ਜੀ। ਤੇ ਮੁੜ ਕੇ ਉੱਥੇ ਅਸੀਂ ਖੜ੍ਹੇ ਸੀਗੇ ਤੇ ਉਹ ਪਤਾ ਨਹੀਂ ਅੰਦਰੋਂ ਕੀ ਲੈ ਕੇ ਆ, ਗੇਟ ਟੱਪ ਗਏ, ਬੇਸਬਾਲ ਲੈ ਕੇ ਆਇਆ, ਡੰਡਾ ਲੈ ਕੇ, ਖੰਡਾ, ਕੀ ਕੀ ਨਹੀਂ, ਮੇਰੇ ਮਾਰਿਆ, ਮੋਢਾ ਫ੍ਰੈਕਚਰ ਹੋ ਗਿਆ ਤੇ ਨੱਕ ਦੀ ਹੱਡੀ ਟੁੱਟ ਗਈ।
ਪਹਿਲਾਂ ਵੀ ਕਦੀ ਤੁਹਾਡੀ ਹੋਈ ਉਹਦੇ ਨਾਲ?
ਕੋਈ ਇੱਦਾਂ ਦੀ ਕਦੀ ਹੋਈ ਨਹੀਂ ਜੀ ਗੱਲ।
ਜੀ, police ਕੰਪਲੇਂਟ ਦੇ ਦਿੱਤੀ ਤੁਸੀਂ?
ਹਾਂਜੀ ਹਾਂਜੀ, ਦੇ ਦਿੱਤੀ ਸਰ।
ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ, ਇਨਸਾਫ ਚਾਹੀਦਾ ਜੀ। ਜਾਨਲੇਵਾ ਹਮਲਾ ਕਰਦਾ ਜਿੱਤੇ ਕਰਦਾ ਉਹ ਜੀ। ਪਿੰਡ 'ਚ ਪਹਿਲਾਂ ਵੀ ਦੋ ਚਾਰ ਵਾਰੀ ਕਾਂਡ ਕੀਤੇ ਨੇ ਜੀ।
ਉਹਨਾਂ ਜੀ?
ਹਾਂਜੀ ਹਾਂਜੀ।
ਤੇ ਉੱਤੇ ਕੋਈ ਉਦੋਂ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ, ਡਰਦਾ ਜਾਂਦਾ ਹੀ ਨਹੀਂ ਕੋਈ ਥਾਣੇ ਜੀ। ਉਹ ਕਹਿੰਦੇ ਨਿਹੰਗ ਸਿੰਘ ਹੈਗੇ, ਨਿਹੰਗ ਸਿੰਘ ਤੇ ਬਾਹਰ ਦੇ ਪੰਜ ਸੱਤ ਜਣੇ ਨਾਲ ਹੁੰਦੇ ਸੀ। ਡਰਦੇ ਆ ਲੋਕੀ, ਗੁੰਮਰਾਹ ਹੋਇਆ ਪਿੰਡ ਦਾ ਜੀ। ਮੈਂ ਇਨਸਾਫ ਚਾਹੁੰਦਾ ਇਹ ਵੀ ਪੂਰੀ ਸਾਡੇ ਐਨ ਪਿੰਡ ਦੀ ਸਹਿਮਤੀ ਲਈ ਸਾਰੇ ਕੰਮ ਵਧੀਆ ਹੋਣੇ ਚਾਹੀਦੇ। ਇਹ ਤੋਂ ਡਰਦੇ ਲੋਕੀ ਜਿਹੜੇ ਅੱਧੇ ਕੰਮ ਨਹੀਂ ਕਰਦੇ।
ਇੰਨਾ ਦਹਿਸ਼ਤ ਪਾਈ ਹੋਈ ਨੇ ਆਪਣੀ ਉੱਥੇ ਜੀ।
ਲੱਗਦਾ ਕਿ ਤੁਸੀਂ ਤਾਂ ਵਿਕਾਸ ਕਰਦੇ ਸੀ ਪਿੰਡ ਦਾ, ਇਹਦੀ ਗੱਲ
ਆਪਾਂ ਤਾਂ ਨਵਾਂ ਸੀਵਰੇਜ ਸ਼ੁਰੂ ਕੀਤਾ ਨਾ ਭਾਜੀ ਪਿੰਡ ਦਾ, ਅਸੀਂ ਤਾਂ ਵਿਕਾਸ ਹੀ ਕਰਨਾ, ਅਸੀਂ ਤਾਂ ਕਿਹੜਾ ਸਰਕਾਰੀ ਕੰਮ ਕਰਦੇ ਜਾਂ ਪ੍ਰਾਈਵੇਟ ਘਰ ਦਾ ਕੰਮ ਕਰਦੇ, ਨਾ ਕਿਸੇ ਦੇ ਘਰ ਗਈ ਰੇਤਾ ਨਾ ਵਾਸਤਾ, ਸੀਵਰੇਜ ਲੈ ਗਈ ਹੈ ਜੀ। ਮੌਕੇ 'ਤੇ ਸਭ ਕੁਝ ਕੰਮ ਚੱਲ ਰਿਹਾ ਇਸ ਉੱਥੇ ਹੀ, ਮੌਕੇ ਜਾ ਕੇ ਦੇਖ ਸਕਦੇ। ਅਸੀਂ ਤਾਂ ਮੰਗ ਚਾਹੁੰਦੇ ਵੀ ਸਾਨੂੰ ਇਨਸਾਫ ਚਾਹੀਦਾ ਦਾ, ਕੱਲ੍ਹ ਨੂੰ ਕਿਸੇ ਨਾਲ ਧੱਕਾ ਨਾ ਹੋਵੇ ਗਰੀਬ ਨਾਲ। ਸਬਜ਼ੀ ਕਦੀ ਕਿਸੇ ਨੂੰ ਕੁੱਟਤਾ, ਕਦੀ ਕਿਸੇ ਨੂੰ ਕੁੱਟਤਾ, ਇਹ ਲਈ ਚੰਗੀ ਗੱਲ ਨਹੀਂ ਹੈਗੀ, ਇਹ ਬਹੁਤ ਜ਼ਿਆਦਾ ਮਾੜੀ ਗੱਲ ਆ।
ਤੁਸੀਂ ਮੌਜੂਦਾ sarpanch ਹੋ ਜੀ?
ਮੌਕੇ 'ਤੇ ਮੌਜੂਦਾ sarpanch ਹੈ ਜੀ ਆਨੰਦਗੜ੍ਹ ਤੋਂ ਸੱਤਪਾਲ।
ਤੇ ਵੋਟਾਂ ਪਈਆਂ ਸੀ ਕਿ ਸਹਿਮਤੀ ਨਾਲ ਬਣੇ?
ਵੋਟਾਂ ਨਾਲ ਦਿੱਤੀਆਂ ਜਿੱਤੇ।
ਕਿਹੜੀ ਪਾਰਟੀ ਤੋਂ ਜੀ?
ਉਦੋਂ ਪਾਰਟੀ ਕੋਈ ਤੋਂ ਨਹੀਂ, ਆਪੇ ਆਪ ਜਿੱਤੇ ਸੀ ਇਹਦੇ ਕਰਕੇ ਭਾਜੀ।
ਆਜ਼ਾਦ ਜਿੱਤੇ।
ਨਹੀਂ, ਪਾਰਟੀ ਨੇ ਕਿਸੇ ਨੇ ਕੀਤਾ ਸੀ ਜੁਆਇੰਟ ਆਪਾਂ।
ਜੀ।
ਮੇਰਾ ਨਾਮ ਮਨਦੀਪ ਕੁਮਾਰ ਜੀ ਮੋਨੂ।
ਮਨਦੀਪ ਕੌਰ ਜੀ, ਕਿਹੜਾ ਪਿੰਡ ਜੀ?
ਮੇਰਾ ਆਨੰਦਗੜ੍ਹ ਪਿੰਡ ਜੀ।
ਤੇ ਪੰਚਾਇਤ ਮੈਂਬਰ ਹੋ?
ਪੰਚਾਇਤ ਮੈਂਬਰ।
ਕੀ ਗੱਲ ਹੋਈ ਜਿਹੜੀ ਇਹ ਲੜਾਈ ਹੋਈ ਹੈ ਜੀ?
ਇਹ ਗੱਲ ਇੱਦਾਂ ਹੋਈ ਸੀਗੀ ਕਿ ਮੈਂ ਕੰਮ ਕਰਦਾ ਸੀਗਾ ਆਪਣੇ ਘਰੋਂ ਆਇਆ, ਘਰ ਆਇਆ ਸੀਗਾ ਅਤੇ ਮੈਨੂੰ sarpanch ਦੇ ਮੁੰਡੇ ਦਾ ਫੋਨ ਆਇਆ, ਭਾਜੀ ਕੋਈ ਬੰਦਾ ਗਾਲਾਂ ਕੱਢ ਰਿਹਾ ਗਲੀ ਦੇ ਵਿੱਚ, ਆ ਕੇ ਮਸਲਾ ਹੱਲ ਕਰੋ, ਕੀ ਗੱਲ ਆ।
ਜੀ।
ਅਤੇ ਮੈਂ ਉਹਨੂੰ ਕਿਹਾ ਆਪਣੇ ਡੈਡੀ ਨੂੰ ਫੋਨ ਕਰੋ, sarpanch ਸਾਹਿਬ ਨੂੰ।
ਹੂੰ ਹੂੰ ਹੂੰ
ਕਹਿੰਦਾ ਕੋਈ ਗੱਲ ਨਹੀਂ, ਡੈਡੀ ਨੂੰ ਵੀ ਕਰਦੇ, ਤੁਸੀਂ ਆ ਜਾਓ। ਮੈਂ ਇੱਕ ਹੋਰ ਪੰਚ ਸਾਹਿਬ ਸਾਡੇ ਦਲਜੀਤ ਕੁਮਾਰ, ਦਲਜੀਤ ਸਿੰਘ, ਉਹਨਾਂ ਨੂੰ ਦੱਸਿਆ, ਉਹਨਾਂ ਨੂੰ ਕਿਹਾ, ਉਹ ਵੀ ਆ ਗਏ। ਅਤੇ ਜਦ ਮੈਂ ਗਿਆ ਤਾਂ ਉੱਥੇ ਰੇਤਾ ਦੀ ਜਿਹੜੀ ਆਪਣਾ ਕੰਮ ਚੱਲਦਾ ਸੀ ਸੀਵਰੇਜ ਦਾ, ਉਹ ਟਰਾਲੀ ਵਾਸਤੇ ਇੱਦਾਂ ਸੀਗਾ, ਜਿਸ ਬੰਦੇ ਨਾਲ ਸਾਡੀ ਪਰਮਜੀਤ ਸਿੰਘ ਪੰਮਾ ਉਹਦਾ ਨਾਂ ਆ, ਅਤੇ ਉਹਦੇ ਗੇਟ ਦੇ ਬਿਲਕੁਲ ਨਾਲ ਜਾਂ ਜਿਹੜੀ ਸੜਕ ਵਾ ਉੱਥੇ ਸੀਵਰੇਜ ਪੈ ਰਿਹਾ ਸੀਗਾ। ਉੱਥੇ ਕੀ ਹੋਇਆ ਕਿ ਜਿਹੜੀ ਟਰਾਲੀ ਸੀ ਬਹੁਤ ਉਹਦੇ ਘਰ ਤੋਂ ਹਟਵੀਂ ਸੀਗੀ, ਨਾ ਕਿ ਉਹਦਾ ਕੋਈ ਲਾਂਘਾ ਸੀ ਉੱਥੋਂ ਵੀ। ਉਹ ਬਿਨਾਂ ਵਜ੍ਹਾ ਆ ਕੇ ਬਹਿਸਦਾ ਪਿਆ ਸੀਗਾ, ਬਹਿਸਦਾ ਪਿਆ ਸੀਗਾ ਅਤੇ ਅਸੀਂ ਉਹਨੂੰ ਸਮਝਾਇਆ, ਭਾਜੀ ਕੋਈ ਗੱਲ ਨਹੀਂ, ਸਵੇਰੇ ਗੱਲ ਕਰ ਲਵਾਂਗੇ। ਕਹਿੰਦਾ ਨਹੀਂ, ਹੁਣੇ ਕਿਹੜੀ ਗੱਲ ਕਰਨੀ, ਹੁਣੇ ਆ ਜਾਓ। ਅਤੇ ਮੈਂ ਸੀ ਆਪਣੇ sarpanch ਸਾਹਿਬ ਦਾ ਮੁੰਡਾ ਰਾਹੁਲ ਉਹ ਸੀ, ਅਤੇ ਇੰਨੀ ਗੱਲ ਹੋਈ ਹੈ ਕਿ ਉਹ ਅੰਦਰੋਂ ਗਿਆ ਅਤੇ ਕਿਰਪਾਨ ਲੈਣ ਗਿਆ ਜਾਂ ਕੁਛ ਵੀ ਲੈਣ ਗਿਆ, ਬਰਛਾ ਸੀ ਉਹਦੇ ਹੱਥ ਵਿੱਚ, ਅਤੇ ਉਹ ਫਿਰ ਉਹਨੂੰ ਉਹਦੇ ਘਰਦਿਆਂ ਨੇ ਦੂਜਾ ਲਾਇਆ ਸੀਗਾ ਕਿ ਜਿੰਦਾ, ਉਹ ਕੁੰਡਾ ਲਾ ਤਾ, ਉਹ ਗੇਟ ਟੱਪ ਕੇ ਆਇਆ, ਗੇਟ ਟੱਪ ਕੇ ਤਾਂ ਉਹਨੇ sarpanch ਸਾਹਿਬ 'ਤੇ ਹਮਲਾ ਕਰ ਦਿੱਤਾ।
ਹੂੰ ਹੂੰ। ਕਹਿੰਦੇ ਪਹਿਲਾਂ ਵੀ ਲੜਾਈਆਂ ਕਰਦਾ ਰਹਿੰਦਾ ਪਿੰਡ ਵਿੱਚ।
ਪਿੰਡ ਵਿੱਚ ਤਾਂ ਬਹੁਤ ਰਿਕਾਰਡ ਉਹਦਾ ਖਰਾਬ ਹੈ ਜੀ, ਸਾਰਾ ਪਿੰਡ ਦੁਖੀ ਹੋਇਆ।
ਕੀ ਕਾਰਨ ਹੈ ਜਿਹੜਾ ਉਹ ਇਦਾਂ ਕਰਦਾ, police ਵੀ ਕਾਰਵਾਈ ਨਹੀਂ ਕਰਦੀ?
ਦੇਖੋ ਜੀ, ਅਸੀਂ ਤਾਂ ਸਾਰਾ ਉਹ ਦੇਖਦੇ ਹਾਂ ਕਿ ਉਹ ਪਤਾ ਨਹੀਂ ਉਹਦੇ ਮਨ ਵਿੱਚ ਕਿਹੜੀ ਗੱਲ ਚੱਲਦੀ ਪਈ ਆ, ਜਾਂ ਕੋਈ ਬੰਦਾ ਦੱਸ ਦੇਵੇ ਸਿੱਧੀ ਗੱਲ ਸਾਡੇ ਕੋਲ ਆ।
ਹੂੰ ਹੂੰ। ਕੀ ਮੰਗ ਕੀ ਕਰਦੇ ਆ?
ਮੰਗ ਤਾਂ ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਪਰਮਜੀਤ ਸਿੰਘ, ਪਿੰਡ ਆਨੰਦਗੜ੍ਹ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ।
ਹਾਂਜੀ, ਕੀ ਮਾਮਲਾ ਰਾਤ ਜਿਹੜੀ ਕੁੱਟਮਾਰ ਹੋਈ ਆ, ਕੀ ਹੋਇਆ?
ਰਾਤ ਤਕਰੀਬਨ 9, 9:30 ਵਜੇ ਮੇਰੇ ਘਰ ਦੇ ਮੂਹਰੇ ਇੱਕ ਰੇਤਾ ਦੀ ਟਰਾਲੀ ਕਰਕੇ ਇੱਕ ਮਸਲਾ ਹੋਇਆ, ਜੋ ਕਿ ਇਹ ਮਿੰਟੂ ਪਿੰਡ ਦੇ sarpanch ਦੇ ਲੜਕੇ ਵੱਲੋਂ ਰੇਤਾ ਸਿੱਟੀ ਜਾਂਦੀ ਸੀ ਵਾਰ-ਵਾਰ ਸਾਡੇ ਘਰ ਦੇ ਗੇਟ ਦੇ ਮੂਹਰੇ। ਵੈਸੇ ਕਹੇ ਜਾਂ ਮੈਂ ਦੋ ਵਾਰ ਸਮਝਾਏ ਵੀ ਇੱਥੇ ਰਸਤਾ ਤੁਸੀਂ ਨਾ ਬਲੌਕ ਕਰੋ, ਠੀਕ ਆ। ਇੱਕ ਸਿਰਫ ਸਮਝਾਉਣ ਮਾਤਰ ਹੀ ਮੈਂ ਉਹਨਾਂ ਨੂੰ ਕਿਹਾ ਤੇ ਬੱਚੇ ਨੇ ਬਾਅਦ ਗੱਲ ਵਧਾ ਚੜਾ ਕੇ ਜਾ ਕੇ ਆਪਣੇ ਬਾਪ ਨੂੰ ਦੱਸੀ। ਸ਼ਰਾਬ ਦੇ ਨਸ਼ੇ ਵਿੱਚ ਪਿਤਾ ਮਿੰਟੂ ਜੋ sarpanch ਆ ਮੌਕੇ ਦਾ, ਤੇ ਉਹਦੇ ਨਾਲ ਉਹਦਾ ਲੜਕਾ, ਨਾਲ ਉਹਦੀ ਘਰਵਾਲੀ, ਨਾਲ ਉਹਦਾ ਜੋ ਇੱਕ ਭਤੀਜਾ, ਠੀਕ ਆ, ਤੇ ਨਾਲ ਇੱਕ ਦੋ ਹੋਰ, ਇੱਕ ਪੰਚ, ਤੇ ਸ਼ਰਾਬ ਦੇ ਨਸ਼ੇ 'ਚ ਕਿਉਂ ਘਰੋਂ ਪੀਂਦੇ ਆਏ ਹੋਣੇ ਮੇਰੇ ਖਿਆਲ ਦੇ ਵਿੱਚ, ਉਹਨਾਂ ਨੇ ਆ ਕੇ ਮੇਰੇ ਨਾਲ ਬਦਸਲੂਕੀ ਕੀਤੀ ਆ। ਮੇਰੇ ਦਾੜੇ ਨੂੰ ਹੱਥ ਪਾਇਆ, ਇੱਥੋਂ ਮੇਰੇ ਜਿਹੜੇ ਆ ਕੇਸ ਪੱਟ ਦਿੱਤੇ ਆ। ਦੇਖੋ ਤੇ ਕੇਸ ਪੱਟ ਕੇ ਮੇਰੇ ਦਾੜੇ ਦੇ ਜੋ ਰੁੱਗ ਭਰ ਕੇ ਕੇਸ ਪੱਟੇ, ਤੇ ਉਸ ਉਪਰੰਤ ਫਿਰ ਦਾਸ ਨੇ ਮੂਹਰਿਓਂ ਉਹਨਾਂ ਦੇ ਨਾਲ ਹੱਥੋਂ ਪਾਈ ਹੋਈ ਆ ਤੇ ਮੇਰੇ ਇਸ ਤਰ੍ਹਾਂ ਉਹਨਾਂ ਨੇ ਹਥਿਆਰਾਂ ਨਾਲ ਹਮਲਾ ਕੀਤਾ ਤੇ ਕਾਫੀ ਮੇਰੇ ਸੱਟਾਂ ਲੱਗੀਆਂ। ਮੈਂ ਆਪਣਾ ਘਰ ਨੱਠ ਕੇ ਬਚਾਅ ਕੀਤਾ। ਹੱਥੋਂ ਪਾਈ ਵਿੱਚ ਕਿ ਇੱਕ ਦੋ ਸੱਟਾਂ ਉਹਨਾਂ ਦੇ ਲੱਗੀਆਂ, ਬਾਕੀ ਮੇਰੀ ਘਰਵਾਲੀ ਤੇ ਹਮਲਾ ਹੋਇਆ।
ਇਹ ਜਿਹੜੀ ਲੜਾਈ ਹੋਈ ਆ, ਕੋਈ ਜਾਂ ਕਿ ਜਾਂ ਰੰਜਿਸ਼ ਪੁਰਾਣੀ?
ਕੋਈ ਰੰਜਿਸ਼ ਨਹੀਂ ਜੀ, ਇਹ ਤਾਂ ਆਪਣੇ ਨਾਲ ਬੜਾ ਪਿਆਰ ਮੁਹੱਬਤ ਨਾਲ ਪਹਿਲਾਂ ਤੋਂ ਚੱਲਦਾ, ਬੜਾ ਪਿਆਰ ਆਪਾਂ ਨੂੰ, ਕੋਈ ਇਦਾਂ ਦਾ ਦਿਮਾਗ ਵਿੱਚ ਵੀ ਨਹੀਂ ਸੀ ਇਹਦੇ ਨਾਲ ਕੋਈ। ਮੈਂ ਤਾਂ ਸਿਰਫ ਇਹਦੇ ਨਾਲ ਇਹੀ ਗੱਲ ਕੀਤੀ ਵੀ ਆਹ ਭਾਈ ਇਹ ਆਪਣੇ ਭਰਾ ਹੋਣ ਦੇ ਨਾਤੇ ਇਹਦੇ ਨਾਲ ਵੀ ਗੁਜ਼ਾਰਿਸ਼ ਹੀ ਕੀਤੀ ਸੀ ਵੀ ਇਸ ਤਰ੍ਹਾਂ ਦਾ ਤੂੰ ਇਹ ਕੰਮ ਨਾ ਕਰਿਆ ਕਰ, ਜਿਹੜੀ ਕਿਸੇ ਮੈਨੂੰ ਜਾਂ ਹੋਰ ਗੁਆਂਢੀ ਆਲੇ ਦੁਆਲੇ ਦੇ ਪਰੇਸ਼ਾਨੀ ਹੋਵੇ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੈਂ ਮੰਗ ਇਹ ਕਰਦਾ ਪ੍ਰਸ਼ਾਸਨ ਤੋਂ, ਮੇਰੇ ਕੇਸਾਂ ਦੀ ਬੇਅਦਬੀ ਹੋਈ ਆ, ਕਕਾਰਾਂ ਦੀ ਬੇਅਦਬੀ ਹੋਈ ਆ ਤੇ ਉਲਟਾ ਮੈਨੂੰ ਰਾਤ ਨੂੰ ਇਹ ਥਾਣੇ ਵਿੱਚ ਵੀ ਰਹਿਣਾ ਪਿਆ। ਸੋ ਮੈਂ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ। ਆ ਜਿਹੜੀ ਮੇਰੇ ਕੇਸਾਂ ਦੀ ਬੇਅਦਬੀ ਹੋਈ ਆ, ਇਹ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰੇ ਇਹ ਦੇਖੋ ਦਾੜੇ ਦਾ ਸਾਰਾ ਰੂਪ ਖਰਾਬ ਕਰਕੇ ਰੱਖ ਦਿੱਤਾ। ਆਹ ਦਾੜਾ ਕਿੱਥੇ ਚਲਾ ਗਿਆ, ਆਹ ਸਾਰਾ ਰੁੱਗ ਭਰ ਕੇ ਦਾੜਾ ਇਸ ਇਨਸਾਨ ਨੇ ਜੋ ਇਹ ਮੇਰੇ ਨਾਲ ਕੀਤਾ। ਸੋ ਮੈਂ ਆਸ ਕਰਦਾ ਪ੍ਰਸ਼ਾਸਨ ਤੋਂ ਮੇਰੇ ਨਾਲ ਇਨਸਾਫ ਹੋਵੇ।
Inspiring innovation, GNA University.